ਅਸੀਂ ਪੈਸਾ ਨਹੀਂ ਚੱਕਿਆ, ਦੇਖੋ ਕਿੰਨੀ ਫੋਰਸ ਬੁਲਾ ਲਈ ਆ। ਸਾਡੇ ਕੇਸ ਲਵਾਏ ਆ ਡੀਸੀ ਸਾਹਿਬ ਨੇ ਕਹਿ ਕੇ, ਕੋਈ ਉਹਨਾਂ ਦੀ ਸੁਣਵਾਈ ਨਹੀਂ ਹੋਈ, ਕੋਈ ਸਾਨੂੰ ਪੈਸਾ ਨਹੀਂ ਦਿੱਤਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਹਨਾ, ਭਾਰਤਮਾਲਾ ਪ੍ਰੋਜੈਕਟ ਦਾ ਨੈਸ਼ਨਲ ਰੋਡ ਇਹ 754 ਏ ਪਿੰਡਾਂ ਦੇ ਵਿੱਚ ਦੀ ਇੱਧਰ ਲੁਧਿਆਣੇ ਤੋਂ ਬਠਿੰਡੇ ਨੂੰ ਨਿਕਲ ਰਿਹਾ ਹੈਗਾ, ਉਹਦੇ ਵਿਰੋਧ ਦੇ ਵਿੱਚ ਹਨਾ, ਜਿਵੇਂ ਲੋਕਾਂ ਦੀਆਂ ਧੱਕੇ ਨਾਲ ਜ਼ਮੀਨਾਂ ਤੇ ਕਬਜ਼ੇ ਹੋ ਰਹੇ ਨੇਗੇ, ਯੂਨੀਅਨਾਂ ਪਹੁੰਚੀਆਂ ਨੇ ਤੇ ਉਹਦੇ ਵਿੱਚ ਪ੍ਰਧਾਨ ਜੀ ਨਾਲ ਗੱਲਬਾਤ ਕਰਦੇ ਆ, ਇਹਨਾਂ ਦਾ ਕੀ ਕਹਿਣਾਗਾ, ਸੁਣਦੇ ਆ ਇਹਨਾਂ ਤੋਂ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਜਿਹੜੇ ਇਹ ਰੋਡ ਨਿਕਲ ਰਹੇ ਨੇ, ਇਹਨਾਂ ਦੇ ਸਬੰਧ ਵਿੱਚ ਸਾਡੀ ਡੀਸੀ ਸਾਹਿਬਾਨਾਂ ਨਾਲ ਮੀਟਿੰਗ ਹੋ ਕੇ ਲੁਧਿਆਣੇ ਡਿਸਟ੍ਰਿਕਟ ਦੇ ਸਾਰੇ ਮਸਲੇ ਨਿਬੇੜੇ ਗਏ ਸੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਆਰਬਿਟ੍ਰੇਸ਼ਨ ਦੇ ਕੇਸ ਲਵਾਏ ਗਏ, ਆਰਬਿਟ੍ਰੇਸ਼ਨ ਦੇ ਉਹ ਪੈਸੇ ਮਿਲ ਰਹੇ ਸੀ। 30% ਲੁਧਿਆਣੇ ਡਿਸਟ੍ਰਿਕਟ ਦੇ ਲੋਕਾਂ ਨੂੰ ਪੈਸੇ ਪ੍ਰਾਪਤ ਹੋ ਗਏ ਸੀ। ਪਰ ਉਸ ਤੋਂ ਬਾਅਦ ਹਰਿਆਣੇ ਵਿੱਚੋਂ ਕੁਝ ਵਕੀਲਾਂ ਨੇ ਰਿਟ ਪਾਈ ਤਾਂ ਆਰਬਿਟ੍ਰੇਸ਼ਨ ਰੋਕਤਾ। ਜਦੋਂ ਆਰਬਿਟ੍ਰੇਸ਼ਨ ਰੋਕਿਆ ਗਿਆ ਤੇ ਐਸਡੀਐਮ ਕਾਲਾ ਦਾ ਜਿਹੜਾ ਹੱਕ ਸੀ ਉਹ ਵੀ ਖਤਮ ਕੀਤਾ ਗਿਆ। ਜਦੋਂ ਅਸੀਂ ਸਰਕਾਰ ਨੂੰ ਜਾ ਕੇ ਦੁਬਾਰਾ ਡੀਸੀ ਸਾਹਿਬਾਨਾਂ ਨੂੰ ਮਿਲੇ, ਕਹਿੰਦੇ ਜੀ ਦੁਬਾਰਾ ਅਸੀਂ ਇਹਨੂੰ ਬਹਾਲ ਕਰਵਾਵਾਂਗੇ ਐਨਐਚ ਨੂੰ ਕਹਿ ਕੇ। ਹੁਣ ਐਸਡੀਐਮ ਸਾਹਿਬਾਨ ਤਾਂ ਬਹਾਲ ਕਰਾ ਲਏ, ਪਰ ਆਰਬਿਟ੍ਰੇਸ਼ਨ ਨੂੰ ਬਹਾਲ ਕਰਾਉਣ ਲਈ ਸਰਕਾਰ ਨੇ ਹਜੇ ਤੱਕ ਕੋਈ ਕਦਮ ਨਹੀਂ ਪੱਟਿਆ। ਉਲਟਾ ਜਿੰਨਾ ਜ਼ਿਮੀਂਦਾਰਾਂ ਦੇ ਕੇਸ ਪਟਿਆਲੇ ਲੱਗੇ ਹੋਏ ਨੇ, ਪੈਸਾ ਕੋਈ ਪ੍ਰਾਪਤ ਨਹੀਂ ਕੀਤਾ, ਉਹਨਾਂ ਜ਼ਮੀਨਾਂ ਵਿੱਚ ਧੱਕੇ ਨਾਲ ਕਬਜ਼ੇ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਜੋ ਕਿ ਕਿਸਾਨਾਂ ਨੂੰ ਕਦੇ ਵੀ ਮਨਜ਼ੂਰ ਨਹੀਂ। ਜਿੰਨਾ ਚਿਰ ਕਿਸਾਨਾਂ ਦੇ ਬਣਦੇ ਪੈਸੇ ਚਾਹੇ ਆਰਬਿਟ੍ਰੇਸ਼ਨ ਤੋਂ ਦਬਾਉਣ, ਚਾਹੇ ਕਿਤੋਂ ਦਬਾਉਣ, ਕਿਸਾਨਾਂ ਨੂੰ ਪੈਸੇ ਪ੍ਰਾਪਤ ਨਹੀਂ ਹੁੰਦੇ, ਓਨਾ ਚਿਰ ਕਿਸਾਨ ਆਪਦੀਆਂ ਜ਼ਮੀਨਾਂ ਵਿੱਚੋਂ ਬਾਹਰ ਨਹੀਂ ਜਾ ਸਕਦੇ। ਚਾਹੇ ਸਰਕਾਰ ਆਪਣਾ ਜਿੱਥੇ ਤੱਕ ਮਰਜ਼ੀ ਜ਼ੋਰ ਲਾ ਲਵੇ, ਕਿਸਾਨਾਂ ਨੂੰ ਪੈਸੇ ਦੇਣ, ਉਹਨਾਂ ਦੇ ਜਿਹੜੇ ਇਸ਼ੂ ਨੇ ਹੱਲ ਕਰਨ, ਚਾਹੇ ਉਹ ਬੱਲੋਵਾਲ ਤੋਂ ਬਠਿੰਡਾ ਰੋਡ ਆ 754, ਚਾਹੇ ਦਿੱਲੀ ਕਟੜਾ, ਚਾਹੇ ਲੁਧਿਆਣੇ ਤੋਂ ਰੋਪੜ ਰੋਡ ਆ, ਜਿੰਨੇ ਵੀ ਲੁਧਿਆਣੇ ਜ਼ਿਲ੍ਹੇ ਦੇ ਕਿਸਾਨਾਂ ਦੇ ਮਸਲੇ ਨੇ, ਉਹ ਸਾਰਿਆਂ ਨੂੰ ਹੱਲ ਕਰੇ ਬਿਨਾਂ ਜ਼ਿਮੀਂਦਾਰ ਉਹ ਆਪਣੇ ਜ਼ਮੀਨਾਂ ਵਿੱਚੋਂ ਬਾਹਰ ਨਹੀਂ ਹੋ ਸਕਦੇ। ਜਿੰਨਾ ਜ਼ਮੀਨਾਂ ਵਿੱਚ ਬਿਨਾਂ ਪੈਸੇ ਦਿੱਤੇ ਕਬਜ਼ਾ ਕਰਨ ਦੀ ਸਰਕਾਰ ਕੋਸ਼ਿਸ਼ ਕਰ ਰਹੀ ਆ, ਉਹ ਜ਼ਿਮੀਂਦਾਰ ਉਹ ਆਪੋ ਆਪਣੀਆਂ ਜ਼ਮੀਨਾਂ ਫੇਰ ਆਬਾਦ ਕਰਨਗੇ। ਜਿੱਦਣ ਪੈਸੇ ਦੇ ਦੂ ਸਰਕਾਰ, ਉਸ ਦਿਨ ਉਹ ਜ਼ਿਮੀਂਦਾਰ ਆਪਣੀਆਂ ਜ਼ਮੀਨਾਂ ਵਿੱਚੋਂ ਬਾਹਰ ਚਲੇ ਜਾਣਗੇ।
ਆਹ ਦੇਖੋ ਜੀ, ਪ੍ਰਸ਼ਾਸਨ ਪੁਲਿਸ ਸੱਦ ਕੇ ਧੱਕਾ ਕਰ ਰਹੇ ਆ ਕਿਸਾਨਾਂ ਨਾਲ, ਨਜਾਇਜ਼ ਕਬਜ਼ਾ ਹੋ ਰਿਹਾ ਸਾਡੇ ਨਾਲ, ਧੱਕਾਸ਼ਾਹੀ ਹੋ ਰਹੀ ਆ ਸਾਡੇ ਕਿਸਾਨਾਂ ਨਾਲ। ਕੋਈ ਆ ਗਿਆ ਆਹ ਨਜਾਇਜ਼ ਕਬਜ਼ਾ ਕਰ ਰਹੇ ਆ। ਕਿਸਾਨਾਂ ਨੂੰ ਵੱਧ ਤੋਂ ਵੱਧ ਅਪੀਲ ਆ ਵੀ ਸਾਡੇ ਨਾਲ ਜੁੜੋ, ਆ ਕੇ ਸਾਡੀ ਮਦਦ ਕਰੋ।
ਇਹ ਜ਼ਰੂਰੀ ਦੱਸਣਯੋਗ ਗੱਲ ਆ ਬਈ ਜਦੋਂ ਹਾਈ ਕੋਰਟ ਨੇ ਆਰਡਰ ਕੀਤੇ ਨੇ ਵੀ ਜ਼ਮੀਨਾਂ ਤੇ ਕਬਜ਼ੇ ਕੀਤੇ ਜਾਣ, ਉਸ ਟਾਈਮ ਉਹਨਾਂ ਨੇ ਇਹ ਵੀ ਕਿਹਾ ਵੀ ਕਿਸਾਨਾਂ ਦੇ ਜਿਹੜੇ ਇਸ਼ੂ ਨੇ ਉਹ ਵੀ ਹੱਲ ਕੀਤੇ ਜਾਣ।
ਜਿਹੜੇ ਅਫਸਰ ਸਾਹਿਬਾਨ ਨੇ, ਉਹ ਕਿਸਾਨਾਂ ਦੇ ਇਸ਼ੂ ਤਾਂ ਹੱਲ ਨਹੀਂ ਕਰ ਰਹੇ, ਕਬਜ਼ੇ ਕਰਨ ਵੱਲ ਤੁਰ ਪਏ। ਹਾਈ ਕੋਰਟ ਦੇ ਦੂਹਰੇ ਮਾਪਦੰਡ ਅਪਣਾਏ ਜਾ ਰਹੇ ਨੇ। ਇੱਕ ਹੋਰ ਇੰਪੋਰਟੈਂਟ ਗੱਲ ਆ ਵੀ ਜਿਹੜੇ ਅਫਸਰਾਂ ਨੇ ਕਬਜ਼ੇ ਕਰਨੇ ਆ, ਉਹ ਤਾਂ ਬਹਾਲ ਕਰਾ ਲਏ, ਐਸਡੀਐਮ ਸਾਹਿਬਾਨ ਜਿਹਨੂੰ ਕਾਲਾ ਕਿਹਾ ਜਾਂਦਾ। ਜਿਨ੍ਹਾਂ ਨੇ ਕਿਸਾਨਾਂ ਨੂੰ ਪੈਸੇ ਦੇਣੇ ਸੀ, ਕਮਿਸ਼ਨਰ ਆਲ ਇੰਡੀਆ ਦੇ ਨੇ, ਤੇ ਜਿਨ੍ਹਾਂ ਨੂੰ ਆਰਬਿਟ੍ਰੇਸ਼ਨ ਕਿਹਾ ਜਾਂਦਾ, ਆਰਬਿਟ੍ਰੇਸ਼ਨ ਸਸਪੈਂਡ ਕਰਾਏ ਹੋਏ ਨੇ ਜਾਣ ਕੇ ਵੀ ਕਿਤੇ ਲੋਕਾਂ ਨੂੰ ਪੈਸੇ ਪ੍ਰਾਪਤ ਨਾ ਹੋ ਜਾਣ। ਜਿਹੜਾ ਰੋਜ਼ ਦਿਨ ਸੀਐਮ ਭਗਵੰਤ ਸਿੰਘ ਮਾਨ ਕਹਿੰਦਾ ਵੀ ਕਿਸਾਨ ਬੇਵਜ੍ਹਾ ਕਬਜ਼ੇ, ਆਪਣੇ ਧਰਨੇ ਲਾਉਂਦੇ ਆ, ਹੁਣ ਕੀ ਸੀਐਮ ਸਾਹਿਬ ਕਿਸਾਨ ਬਿਨਾਂ ਪੈਸੇ ਲਏ ਆਪਣੀਆਂ ਜ਼ਮੀਨਾਂ ਚੋਂ ਬਾਹਰ ਚਲੇ ਜਾਣ? ਤੁਸੀਂ ਇਹਦਾ ਆਨਸਰ ਕਰੋ ਵੀ ਜਾਂ ਤਾਂ ਕਹੋ ਵੀ ਇਹਨਾਂ ਨੂੰ ਪਾਕਿਸਤਾਨ ਧੱਕ ਦਈਏ ਵੀ ਜ਼ਮੀਨਾਂ ਤੇ ਕਬਜ਼ੇ ਕਰ ਲਓ। ਲੋਕਾਂ ਨੂੰ ਪੈਸੇ ਦਿੱਤੇ ਜਾਣ, ਪੈਸੇ ਦੇ ਕੇ ਸਾਡਾ ਕੋਈ ਇਸ਼ੂ ਨਹੀਂ। ਸਾਡਾ ਇਹੀ ਇਸ਼ੂ ਆ ਵੀ ਲੋਕਾਂ ਦੇ ਪੈਸੇ ਆ ਜਿਹੜੇ ਉਹ ਦਿੱਤੇ ਜਾਣ ਔਰ ਕਬਜ਼ੇ ਲਏ ਜਾਣ। ਬਿਨਾਂ ਪੈਸੇ ਦਿੱਤੇ ਕਿਸੇ
ਝੋਕ ਦਿਆਂਗੇ। ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ। ਪੰਜਾਬ ਬੱਚੀ ਝੋਕ ਦਿਆਂਗੇ।
ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਨਐਚਏਆਈ ਦੇ ਮੁਲਾਜ਼ਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਨਐਚਏਆਈ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਠੀਕ ਆ ਜੀ, ਹੁਣ ਜਿਵੇਂ ਤੁਸੀਂ ਸੁਣ ਹੀ ਲਿਆ ਹਨਾ ਵੀ ਇਹ ਰੋਡ ਨਿਕਲ ਰਿਹਾ ਇਧਰੋਂ ਗਾਗੇਵਾਲ, ਨੱਥੋਵਾਲ, ਚੱਕ ਭਾਈਕਿਆਂ ਦੇ ਵਿੱਚ ਦੀ ਆ ਇਹ ਰੋਡ, ਭਾਰਤਮਾਲਾ ਦਾ ਪ੍ਰੋਜੈਕਟ ਆ। ਤੇ ਵੀ ਇਹਨਾਂ ਕਿਸਾਨਾਂ ਯੂਨੀਅਨਾਂ ਦਾ ਕਹਿਣਾ ਗਾ ਵੀ ਇਹਦੇ ਅਜੇ ਸਾਨੂੰ ਜਿਹੜੇ ਬਣਦਾ ਪੈਸੇ ਹੈਗੇ ਉਹ ਨਹੀਂ ਪਹੁੰਚੇ ਤੇ ਧੱਕੇ ਨਾਲ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕੀਤਾ ਜਾ ਰਿਹਾ ਹੈਗਾ। ਮੇਰੀ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਬੇਨਤੀ ਆ ਵੀ ਇਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਵੀ ਉਹ ਸੁਣੀਆਂ ਜਾਣ ਤੇ ਇਹਨਾਂ ਦਾ ਹੱਲ ਕਰਕੇ ਉਸ ਤੋਂ ਬਾਅਦ ਹੀ ਇਹਨਾਂ ਦੀ ਜ਼ਮੀਨ ਰੋਕੀ ਜਾਵੇ, ਕਿਉਂਕਿ ਨਹੀਂ ਇਹ ਤਾਂ ਧੱਕੇ ਨਾਲ ਕਬਜ਼ੇ ਹੋ ਰਹੇ ਨੇਗੇ। ਤੇ ਬਾਕੀ ਹੋਰ ਵੀ ਤੁਹਾਡਾ ਲੋਕਾਂ ਦਾ ਕੀ ਕਹਿਣਾ ਗਾ ਜਾਂ ਸਰਕਾਰ ਨੂੰ ਕੀ ਕਹਿਣਾ ਗਾ, ਤੁਸੀਂ ਵੀਡੀਓ ਦੇ ਕਮੈਂਟ ਵਿੱਚ ਆਪਦਾ ਸੁਝਾਅ ਦੇ ਸਕਦੇ ਹੋ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ।